ਇੱਥੋਂ ਸਿਰਫ ਆਲੂ ਪੈਣਾ, ਸਫਾਈ ਹੋਣੀ, ਗ੍ਰੇਡਿੰਗ ਹੋਣੀ ਆ। ਅੱਗੇ ਜਾ ਕੇ ਇਹਨੇ ਗ੍ਰੇਡਿੰਗ ਕਰਕੇ ਸਾਈਜ਼ ਸਾਈਜ਼ ਅੱਗੇ ਅੱਗੇ ਕਰਦੇ ਜਾਣਾ ਇਹਨੇ। ਮਸ਼ੀਨ ਦੀ ਕੁਆਲਿਟੀ ਬਹੁਤ ਵਧੀਆ ਜੀ, ਬਹੁਤ ਜ਼ਬਰਦਸਤ ਕੁਆਲਿਟੀ ਆ। ਚਾਨੀ ਸਾਹਿਬ ਨੇ ਜਿਹੜਾ ਬਣਾਇਆ, ਬਹੁਤ ਸੋਹਣਾ ਪ੍ਰੋਡਕਟ ਬਣਾਇਆ। ਜਿੱਦਾਂ ਹੁਣ ਇੱਥੇ ਲੇਬਰ ਲੱਗੀ, ਪੱਚੀ ਤੀਹ ਆਦਮੀ ਲੱਗੇ ਹੋਏ ਆ। ਇਹਨਾਂ ਨੇ ਦਿਨ ਦੇ ਵਿੱਚ ਹਜ਼ਾਰ ਪੈਕਟ ਦੇ ਕਰੀਬ ਕਰੀਬ ਭਰ ਦੇਣਾ। ਬਹੁਤ ਮਸ਼ੀਨਾਂ ਬਣ ਗਈਆਂ, ਹੋਰ ਵੀ ਕੰਪਨੀਆਂ ਨੇ ਬਣਾਈਆਂ, ਪਰ ਉਹਨਾਂ ਨਾਲੋਂ ਇਹ ਮਸ਼ੀਨ ਭਾਰੀ ਵੀ ਆ, ਵਧੀਆ ਵੀ ਬਣੀ ਹੋਈ, ਕੁਆਲਿਟੀ ਚੰਗੀ ਦੀ ਬਣੀ ਹੋਈ।
ਕਿਸਾਨ ਭਰਾਵਾਂ ਦੇ ਲਈ ਅੱਜ ਬਹੁਤ ਸੋਹਣੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਅਜਿਹੀ ਮਸ਼ੀਨ ਬਾਰੇ ਜਾਣਕਾਰੀ ਦੇਵਾਂਗੇ ਜਿਸ ਮਸ਼ੀਨ ਦੇ ਨਾਲ ਜਿਹੜਾ ਕੰਮ ਲੇਬਰ ਨੂੰ ਆਲੂ ਛਾਂਟਣ ਦੇ ਵਿੱਚ ਜੋ ਕਿ ਕਈ ਕਈ ਘੰਟੇ ਲੱਗ ਜਾਂਦੇ ਸਨ ਉਸ ਕੰਮ ਨੂੰ ਕਰਨ ਦੇ ਵਿੱਚ, ਪਰ ਇਹ ਮਸ਼ੀਨ ਉਹ ਕੰਮ ਕੁਝ ਹੀ ਘੰਟਿਆਂ ਦੇ ਵਿੱਚ ਕਰ ਦਿੰਦੀ ਹੈ। ਤੇ ਇਸ ਬਾਬਤ ਗੱਲਬਾਤ ਕਰਾਂਗੇ ਕਿ ਇਹ ਮਸ਼ੀਨ ਕਿੱਥੋਂ ਆਈ ਹੈ, ਕਿਵੇਂ ਕੰਮ ਚੱਲਦਾ ਹੈ ਤੇ ਇਹ ਮਸ਼ੀਨ ਬਾਕੀ ਮਸ਼ੀਨਾਂ ਨਾਲੋਂ ਕਿਵੇਂ ਵੱਖਰੀ ਹੈ। ਸੋ ਸਾਡੇ ਨਾਲ ਬਲਰਾਜ ਸਿੰਘ ਜੀ ਮੌਜੂਦ ਹੈ। ਸਰ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ।
Thank you ਜੀ, ਜੀ ਆਇਆਂ ਨੂੰ ਜੀ।
ਸਰ, ਇਹ ਮਸ਼ੀਨ ਤੁਹਾਡੇ ਵੱਲੋਂ ਖਰੀਦੀ ਗਈ ਹੈ, ਇਸ ਮਸ਼ੀਨ ਬਾਰੇ ਦੱਸੋ ਕਿ ਇਹ ਮਸ਼ੀਨ ਬਾਕੀ ਮਸ਼ੀਨਾਂ ਨਾਲੋਂ ਕਿਵੇਂ ਵੱਖਰੀ ਹੈ ਤੇ ਕਿਵੇਂ ਕੰਮ ਕਰਦੀ ਹੈ?
ਇਹ ਮਸ਼ੀਨ ਭਗਤੇ ਭਾਈ ਭਗਤੇ ਤੋਂ ਚਾਨੀ ਬ੍ਰਦਰ ਵਾਲੇ, ਚਾਨੀ ਐਗਰੋ ਵਾਲਿਆਂ ਨੇ ਬਣਾਈ ਆ, ਜਿਹੜੀ ਕਿ ਦੂਜੀਆਂ ਮਸ਼ੀਨਾਂ ਨਾਲੋਂ ਸਾਈਜ਼ 'ਚ ਕਪੈਸਿਟੀ 'ਚ ਵੀ ਵੱਡੀ ਆ ਤੇ ਕੰਮ ਦੀ ਆਊਟਪੁੱਟ ਵੀ ਇਹਦੀ ਵੱਡੀ ਆ, ਜ਼ਿਆਦੀ ਆ ਤੇ ਦੂਜਿਆਂ ਨਾਲੋਂ ਕਾਫੀ ਸੋਹਣਾ ਕੰਮ ਕਰਦੀ ਆ ਆਲੂ ਦੀ ਛੰਟੀ, ਗ੍ਰੇਡਿੰਗ।
ਜੀ,
ਤੇ ਇਹਦੇ ਨਾਲ ਡਬਲ ਬੈੱਡ ਲਾਇਆ ਗਿਆ ਇਹਨੂੰ ਟੇਬਲ, ਜਿਹੜਾ ਤੁਸੀਂ ਆਹ ਦੇਖ ਰਹੇ ਆ ਟੇਬਲ ਡਬਲ ਆ, ਇਹਦੇ ਨਾਲੋਂ ਦੂਜੀਆਂ ਦੇ ਉੱਪਰ ਹੀ ਹੁੰਦੇ ਆ, ਇਹਦੇ ਥੱਲੇ ਵੀ ਲੱਗਾ ਹੋਇਆ। ਇਹਦੇ ਨਾਲ ਜਿਹੜਾ ਸਾਡੇ ਆਲੂ ਦੀ ਸਫਾਈ ਕਰਨੀ ਹੋਰ ਸੌਖੀ ਹੋ ਗਈ ਆ, ਜਿਹੜੇ ਲੇਬਰ ਥੱਲੇ ਖਲੋ ਕੇ ਬਹਿ ਕੇ ਕੰਮ ਕਰ ਸਕਦੇ ਆ।
ਓਕੇ। ਅੱਛਾ, ਇਸ ਬਾਰੇ ਕੰਮ ਵੀ ਦੱਸੋ ਕਿ ਇਹ ਮਸ਼ੀਨ ਕੰਮ ਕਿਵੇਂ ਕਰਦੀ ਹੈ?
ਇੱਥੋਂ ਸਿਰਫ ਆਲੂ ਪੈਣਾ, ਸਫਾਈ ਹੋਣੀ, ਗ੍ਰੇਡਿੰਗ ਹੋਣੀ ਆ। ਅੱਗੇ ਜਾ ਕੇ ਇਹਨੇ ਗ੍ਰੇਡਿੰਗ ਕਰਕੇ ਸਾਈਜ਼ ਸਾਈਜ਼ ਅੱਗੇ ਅੱਗੇ ਕਰਦੇ ਜਾਣਾ ਇਹਨੇ। ਇੱਥੋਂ ਸਿਰਫ ਸਫਾਈ ਹੋਣੀ ਆ। ਆਹ ਜਿਹੜਾ ਟੇਬਲ ਹੈ ਇੱਥੇ ਸਿਰਫ ਸਫਾਈ ਹੁੰਦੀ ਆ, ਹੋਰ ਕੁਝ ਨਹੀਂ ਹੁੰਦਾ।
ਓਕੇ। ਅੱਛਾ, ਆਮ ਤੌਰ ਤੇ ਬਹੁਤ ਮੁਸ਼ਕਲ ਹੁੰਦਾ ਕਿ ਜਦੋਂ ਆਲੂਆਂ ਦੇ ਸਾਈਜ਼ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਦੀ ਛਾਂਟੀ ਕਰਨੀ, ਤੇ ਇਹ ਮਸ਼ੀਨ ਬਹੁਤ ਮਤਲਬ ਕਿ ਆਸਾਨ ਤਰੀਕੇ ਦੇ ਨਾਲ ਕਰਦੀ ਪਈ ਹੈ। ਇੱਥੇ ਜਿੱਥੇ ਲੇਬਰ ਦੇ ਵੱਲੋਂ ਵੱਖੋ ਵੱਖਰਾ ਕੀਤਾ ਜਾ ਰਿਹਾ, ਉੱਥੇ ਮਸ਼ੀਨ ਵੀ ਆਪਣੇ ਆਪ ਸਾਈਜ਼ ਵੇਖ ਕੇ ਬੋਰੀਆਂ ਦੇ ਵਿੱਚ ਭਰਦੀ।
ਇੱਥੇ ਸਿਰਫ ਸਫਾਈ ਹੁੰਦੀ ਹੈ, ਇੱਥੇ ਹਰਿਆ ਵੱਢਿਆ ਕੱਟਿਆ ਹੋਇਆ ਆਲੂ ਕੱਢਿਆ ਜਾਂਦਾ, ਮਿੱਟੀ ਵਾਲਾ ਕੋਈ ਡਲੀ ਦੇ ਵਿੱਚ ਉਹ ਕੱਢੀ ਜਾਣੀ ਆ। ਅੱਗੇ ਜਾ ਕੇ ਉਹਨੇ ਚੱਕ ਕੇ ਫਿਰ ਅੱਗੇ ਲੈ ਜਾਣਾ, ਉੱਥੋਂ ਅੱਗੇ ਜਾ ਕੇ ਸਾਈਜ਼ ਬਣਨੇ ਆ। ਹਾਂ, ਜਿਹੜੇ ਹੱਥ ਨਾਲ ਬਣਾਉਣੇ ਬਹੁਤ ਔਖੇ ਆ। ਇੱਥੇ ਤੁਸੀਂ ਅੱਗੇ ਦੇਖੋਗੇ ਜਾ ਕੇ, ਅੱਗੇ ਬਹੁਤ ਸੌਖਾ ਕੰਮ ਆ, ਸਫਾਈ ਜ਼ਿਆਦਾ ਹੋ ਰਹੀ ਆ।
ਅੱਛਾ, ਕੁਆਲਿਟੀ ਕਿੱਦਾਂ ਦੀ ਹੈ ਸਰ ਇਹ ਮਸ਼ੀਨ ਦੀ?
ਮਸ਼ੀਨ ਦੀ ਕੁਆਲਿਟੀ ਬਹੁਤ ਵਧੀਆ ਜੀ, ਬਹੁਤ ਜ਼ਬਰਦਸਤ ਕੁਆਲਿਟੀ ਆ। ਚਾਨੀ ਸਾਹਿਬ ਨੇ ਜਿਹੜਾ ਬਣਾਇਆ, ਬਹੁਤ ਸੋਹਣਾ ਪ੍ਰੋਡਕਟ ਬਣਾਇਆ ਤੇ ਅਜੇ ਸ਼ੁਰੂ ਕੀਤਾ ਇਹਨਾਂ ਨੇ ਦੋ ਤਿੰਨ ਸਾਲ ਤੋਂ। ਵਧੀਆ, ਅੱਗੇ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਹੋਊ, ਜਿਹੜੀ ਕਮੀ ਪੇਸ਼ੀ ਉਹ ਵੀ ਨਿਕਲੂਗੀ।
ਜੀ।
ਬਾਕੀ ਬਹੁਤ ਸੋਹਣਾ, ਕਮੀ ਹੈ ਕੋਈ ਨਹੀਂ, ਪਰ ਮਾੜੀ ਮੋਟੀ ਜਿਹੜੀ ਕੋਈ ਲੱਗਦੀ ਵੀ ਆ, ਉਹ ਵੀ ਸਾਫ਼ ਹੋ ਜਾਊਗੀ। ਹਾਂ, ਹੁਣ ਜਿੱਦਾਂ ਇਹ ਸਾਈਜ਼ ਅਲੱਗ-ਅਲੱਗ ਸਾਈਜ਼ ਬਣੀ ਜਾ ਰਿਹਾ।
ਤੁਹਾਨੂੰ ਲੇਬਰ ਦਾ ਕੰਮ ਸਹੀ ਲੱਗਦਾ ਸੀ ਜਾਂ ਇਹ ਮਸ਼ੀਨ ਦਾ ਕੰਮ ਸਹੀ ਲੱਗ ਰਿਹਾ?
ਨਹੀਂ, ਇਹ ਗ੍ਰੇਡਿੰਗ ਦਾ ਕੰਮ ਤਾਂ ਮਸ਼ੀਨ ਹੀ ਕਰ ਸਕਦੀ ਆ, ਗ੍ਰੇਡਿੰਗ ਦਾ ਕੰਮ ਤਾਂ ਮਸ਼ੀਨ ਨੇ ਹੀ ਕਰਨਾ। ਹਾਂਜੀ,
ਅੱਛਾ, ਕਿੰਨਾ ਕੁ ਸਰ ਫਰਕ ਵੇਖਣ ਨੂੰ ਮਿਲਿਆ, ਜਿਹੜਾ ਕੰਮ ਲੇਬਰ ਨੇ ਕਈ ਦਿਨਾਂ 'ਚ ਕਰਨਾ ਸੀ ਉਹ ਇਹ ਮਸ਼ੀਨ ਕਈ ਘੰਟਿਆਂ 'ਚ ਕਰ ਦਿੰਦੀ ਹੈ?
ਜਿੱਦਾਂ ਹੁਣ ਇੱਥੇ ਲੇਬਰ ਲੱਗੀ, ਪੱਚੀ ਤੀਹ ਆਦਮੀ ਲੱਗੇ ਹੋਏ ਆ, ਇਹਨਾਂ ਨੇ ਤੇ ਦਿਨ ਦੇ ਵਿੱਚ ਹਜ਼ਾਰ ਪੈਕਟ ਦੇ ਕਰੀਬ ਕਰੀਬ ਭਰ ਦੇਣਾ। ਉਹਦਾ ਜੇ ਹੱਥ ਨਾਲ ਕਰਨਾ ਹੁੰਦਾ ਤਾਂ ਦੋ ਤਿੰਨ ਸੌ ਹੋਣਾ, ਇੰਨਾ ਜ਼ਿਆਦਾ ਫਰਕ ਹੈ ਇਹਦੇ 'ਚ। ਸਾਈਜ਼ ਕਰਨ ਦਾ ਕੋਈ ਮਸ਼ੀਨ ਨੇ ਕਰਨਾ, ਸਫਾਈ ਹੱਥ ਨਾਲ ਕਰਨੀ ਪੈਣੀ ਬਸ। ਹਾਂਜੀ,
ਤੇ ਸਰ ਇਹਦੇ ਵਿੱਚ ਕਿੰਨਾ ਕੁ ਮਤਲਬ ਕਿ ਦਿਨ 'ਚ ਡੀਜ਼ਲ ਲੱਗ ਜਾਂਦਾ, ਕਿਉਂਕਿ ਡੀਜ਼ਲ ਤੇ ਚੱਲਦੀ ਪਈ ਹੈ ਮਸ਼ੀਨ?
ਡੀਜ਼ਲ ਸਵੇਰ ਦਿਨ ਦਾ ਪੰਜ ਕੁ ਲੀਟਰ ਜੇ ਪਰ ਡੇ ਇੱਕ ਦਿਨ ਲੀਟਰ ਤੇਲ, ਬਿਲਕੁਲ ਇੰਨਾ ਕੁ ਤੇਲ ਖਾਂਦੇ।
ਬਸ। ਓਕੇ, ਮਤਲਬ ਕਿ ਇਸ ਮਸ਼ੀਨ ਦੇ ਫਾਇਦੇ ਹੀ ਫਾਇਦੇ ਆ।
ਹਾਂਜੀ, ਇਹ ਫਾਇਦੇ ਆ ਜੀ, ਨੁਕਸਾਨ ਕੋਈ ਨਹੀਂ ਇਹਦਾ, ਫਾਇਦਾ ਫਾਇਦਾ। ਬਹੁਤ ਮਸ਼ੀਨਾਂ ਬਣ ਗਈਆਂ, ਹੋਰ ਵੀ ਕੰਪਨੀਆਂ ਨੇ ਬਣਾਈਆਂ, ਪਰ ਉਹਨਾਂ ਨਾਲੋਂ ਇਹ ਮਸ਼ੀਨ ਭਾਰੀ ਵੀ ਆ, ਵਧੀਆ ਵੀ ਬਣੀ ਹੋਈ, ਕੁਆਲਿਟੀ ਚੰਗੀ ਦੀ ਬਣੀ ਹੋਈ ਆ।
ਅੱਛਾ, ਇਹ ਬਾਕੀ ਮਸ਼ੀਨਾਂ ਨਾਲੋਂ ਮਤਲਬ ਕਿ ਇਸ ਵਾਸਤੇ ਵੱਖਰੀ ਹੈ ਕਿਉਂਕਿ ਇਹ ਕੰਮ ਸੁਖਾਲਾ ਵੀ ਕਰਦੀ ਹੈ ਨਾ।
ਹਾਂਜੀ, ਸੁਖਾਲਾ ਹੈਗਾ, ਇਹਦੀ ਆਊਟਪੁੱਟ ਵੀ ਜ਼ਿਆਦਾ ਹੈ ਦੂਜਿਆਂ ਨਾਲੋਂ। ਜੇ ਦੂਜੀ ਮਸ਼ੀਨ ਦਿਹਾੜੀ 'ਚ ਅੱਠ ਨੌ ਸੌ ਬੋਰੀ ਕੱਢਦੀ ਹੈ, ਹਜ਼ਾਰ ਗਿਆਰਾਂ ਸੌ ਕੱਢ ਦਿੰਦੇ ਆ ਓਨੀ ਲੇਬਰ ਨੇ। ਦੋ ਤੋਂ ਢਾਈ ਸੌ ਬੋਰੀ ਦਾ ਫਰਕ ਹੈਗਾ।
ਜੀ। ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਸਰ, ਬਹੁਤ ਸਾਰੇ ਕਿਸਾਨ ਭਰਾ ਜਿਹੜੇ ਸੋਚਦੇ ਹੋਣਗੇ ਕਿ ਹਾਂ ਵੀ ਅਸੀਂ ਮਸ਼ੀਨ ਖਰੀਦਣੀ ਹੈ, ਤੇ ਤੁਸੀਂ ਉਹਨਾਂ ਨੂੰ ਐਡਵਾਈਸ ਕਰੋਗੇ ਕਿ ਇਹ ਮਸ਼ੀਨ ਖਰੀਦਣੀ ਚਾਹੀਦੀ ਹੈ?
ਬਿਲਕੁਲ ਜੀ, ਬਿਲਕੁਲ ਐਡਵਾਈਜ਼ ਕਰਦੇ ਆ ਜੀ ਅਸੀਂ। ਕਈਆਂ ਨੂੰ ਦਿਖਾ ਕੇ ਡੈਮੋ ਵੀ ਦਿੱਤੀ ਆ। ਕਈ ਬੰਦੇ ਆਉਂਦੇ ਰਹਿੰਦੇ ਆ ਰੋਜ਼, ਦੋ ਇੱਕ ਦੋ ਕਸਟਮਰ ਆਉਂਦੇ ਰਹਿੰਦੇ, ਦੇਖਦੇ ਰਹਿੰਦੇ ਆ। ਹੁਣ ਤਾਂ ਸੀਜ਼ਨ ਆਫ ਹੋ ਗਿਆ, ਆਉਣ ਵਾਲੇ ਸੀਜ਼ਨ ਦੇ ਵਿੱਚ ਕਾਫੀ ਇਹਦੀ ਲੋੜ ਪੈਣੀ ਆ।
ਅੱਛਾ, ਕਿੰਨੇ ਸਾਲਾਂ ਤੋਂ ਤੁਸੀਂ ਇਹਦੀ ਵਰਤੋਂ ਕਰ ਰਹੇ ਹੋ ਤੇ ਫਰਕ ਦੇਖਣ ਨੂੰ ਮਿਲਿਆ ਕੰਮ?
ਅਸੀਂ ਦੋ ਸਾਲ ਤੋਂ ਕਰਦੇ ਜੀ। ਹਾਂਜੀ ਹਾਂਜੀ, ਦੂਜੀਆਂ ਮਸ਼ੀਨਾਂ ਨਾਲ ਕਾਫੀ ਫਰਕ ਹੈ ਜੀ ਇਹਦਾ, ਵਧੀਆ।
ਜਿਸ ਤਰੀਕੇ ਦੇ ਨਾਲ ਇੱਥੇ ਇਹ ਆਲੂਆਂ ਵਾਲੀ ਮਸ਼ੀਨ ਲਿਆਂਦੀ ਗਈ ਹੈ, ਤੁਸੀਂ ਫਾਇਦੇ ਵੇਖ ਸਕਦੇ ਹੋ ਕਿ ਜਿਹੜਾ ਕੰਮ ਲੇਬਰ ਦੇ ਵੱਲੋਂ ਕੀਤਾ ਜਾਂਦਾ ਸੀਗਾ ਆਲੂਆਂ ਦੀ ਛਾਂਟੀ ਕਰਨਾ, ਤੇ ਉਹ ਬਹੁਤ ਸੋਹਣੇ ਤਰੀਕੇ ਦੇ ਨਾਲ ਇਹ ਮਸ਼ੀਨ ਕਰਦੀ ਪਈ ਹੈ। ਤੇ ਇਹਦੇ ਵਿੱਚ ਜਿਹੜਾ ਡੀਜ਼ਲ ਹੈ ਉਹ ਵੀ ਬਹੁਤ ਘੱਟ ਮਾਤਰਾ ਦੇ ਵਿੱਚ ਇਸ ਦੀ ਵਰਤੋਂ ਹੁੰਦੀ ਹੈ। ਸੋ ਬਹੁਤ ਹੀ ਸੋਹਣੀ ਇਹ ਮਸ਼ੀਨ ਹੈ, ਤੁਸੀਂ ਵੇਖ ਸਕਦੇ ਹੋ ਕਿ ਤਿਆਰ ਕੀਤੀ ਹੋਈ ਹੈ। ਸੋ ਅੱਗੇ ਵੀ ਗੱਲਬਾਤ ਕਰਦੇ ਹਾਂ। ਸਰ, ਜਦੋਂ ਹੁਣ ਤੁਹਾਡੇ ਕੋਲ ਇੰਨੀ ਸਾਰੀ ਲੇਬਰ ਵੀ ਆ, ਦੂਜੇ ਪਾਸੇ ਮਸ਼ੀਨ ਨਾਲ ਮਸ਼ੀਨ ਦੇ ਨਾਲ ਵੀ ਬਹੁਤ ਸਾਰਾ ਫਾਇਦਾ ਹੋਣਾ ਸ਼ੁਰੂ ਹੋ ਚੁੱਕਿਆ, ਬਹੁਤ ਸਾਰੇ ਕਿਸਾਨ ਵੀ ਤੁਹਾਡੇ ਕੋਲੇ ਆਉਂਦੇ ਹੋਣਗੇ, ਐਡਵਾਈਸ ਮੰਗਦੇ ਹੋਣਗੇ ਵੀ ਸਰ ਇਹ ਮਸ਼ੀਨ ਬਾਰੇ ਸਾਨੂੰ ਦੱਸੋ ਕਿ ਇਹ ਮਸ਼ੀਨ ਮਤਲਬ ਕਿ ਸਾਡੇ ਲਈ ਫਾਇਦੇਮੰਦ ਹੈ ਜਾਂ ਫਿਰ ਨਹੀਂ, ਉਹਨਾਂ ਨੂੰ ਤੁਸੀਂ ਕੀ ਐਡਵਾਈਸ ਦਿੰਦੇ?
ਨਹੀਂ, ਦੇਖੋ, ਜਿਹੜੇ ਸਾਈਜ਼ ਕਰਨੇ ਇਹਨੂੰ ਹੱਥ ਨਾਲ ਸਾਈਜ਼ ਨਹੀਂ ਹੋ ਸਕਦੇ, ਗ੍ਰੇਡਿੰਗ ਨਹੀਂ ਹੋ ਸਕਦੀ। ਜਿਹੜਾ ਸਾਡਾ ਪ੍ਰੋਪਰ ਸਾਈਜ਼ ਜਿਹੜਾ ਵਾ ਬਣਨਾ, ਉਹ ਇਹਦੇ ਨਾਲ ਹੀ ਬਣਨਾ, ਮਸ਼ੀਨ ਨਾਲ ਹੀ ਬਣਨਾ।
ਉੱਦਾਂ ਹੱਥ ਨਾਲ ਨਹੀਂ ਬਣ ਸਕਦਾ। ਸਾਡੀ ਕੁਆਲਿਟੀ ਜਿਹੜੀ ਆ ਉਹ ਬਣ ਨਹੀਂ ਸਕਦੀ ਉੱਦਾਂ। ਜਿੱਦਾਂ ਅਸੀਂ ਗੁਜਰਾਤ ਦੇ ਵਿੱਚ ਘੱਲਣਾ, ਛੋਟਾ ਦਾਣਾ ਉੱਥੇ ਮੰਗਦੇ ਆ ਛੋਟਾ।
ਆਲੂਆਂ ਦੀ ਛਾਂਟੀ ਕਿਉਂ ਜ਼ਰੂਰੀ ਹੁੰਦੀ ਹੈ, ਇਸ ਬਾਰੇ ਵੀ ਜ਼ਰੂਰ ਦੱਸੋ।
ਆਲੂ ਦੀ ਛਾਂਟੀ ਜਿੱਦਾਂ ਹਰ ਇੱਕ ਸਟੇਟ ਦਾ ਵੱਖਰਾ ਸਾਈਜ਼ ਲੱਗਦਾ ਆਲੂ ਦਾ। ਜਿੱਦਾਂ ਬੰਗਾਲ ਦੇ ਵਿੱਚ ਜਾ ਕੇ, ਬੰਗਾਲ ਸਟੇਟ ਦੇ ਵਿੱਚ ਜ਼ਮੀਨ ਬਹੁਤ ਉਪਜਾਊ ਆ, ਉੱਥੇ ਉਹ ਛੋਟਾ ਸਾਈਜ਼ ਲਾਉਂਦੇ, ਗੋਲੀ ਜਿਹਨੂੰ ਅਸੀਂ ਗੋਲੀ ਕਹਿ ਦਿੰਦੇ ਦਸ ਗਿਆਰਾਂ ਨੰਬਰ ਦੀ, ਉਹ ਹੀ ਲੱਗਦੀ ਉੱਥੇ। ਬਾਕੀ ਮੋਟਾ ਸਾਈਜ਼ ਉਹ ਤੋਂ ਕਰਨਾਟਕਾ ਜਾਂਦਾ, ਹੋਰ ਬਾਕੀ ਬਹੁਤ ਤੋਂ ਵੱਡਾ ਜਿਹੜਾ ਉਹ ਖਾਣ 'ਚ ਕੰਮ ਆਉਂਦਾ। ਤੇ ਜੋ ਉੱਥੇ ਬਰੀਕ ਮੋਟਾ ਕਰਦੇ ਆ, ਫਿਰ ਉਹਦੀ ਸੀਡ ਦੀ ਕੁਆਂਟੀਟੀ ਘੱਟ ਜਾਂਦੀ ਆ ਤੇ ਉੱਥੇ ਮਹਿੰਗਾ ਪੈਂਦਾ ਉਹਨਾਂ ਨੂੰ। ਜ਼ਮੀਨਾਂ ਬਹੁਤੀਆਂ ਉਪਜਾਊ ਕਰਕੇ ਉੱਥੇ ਬਰੀਕ ਦਾਣਾ ਹੀ ਲੱਗਦਾ।
ਅੱਛਾ, ਇਸ ਮਸ਼ੀਨ ਨੂੰ ਸਰ ਦਿਨ ਦੇ ਵਿੱਚ ਕਿੰਨਾ ਘੰਟੇ ਚਲਾਉਂਦੇ ਹੋ? ਕੋਈ ਲਿਮਟਿਡ ਟਾਈਮ ਹੁੰਦਾ ਕਿ ਇੰਨਾ ਟਾਈਮ ਚਲਾਣੀ ਮਸ਼ੀਨ?
ਨਹੀਂ, ਉਹ ਲੇਬਰ ਤੇ ਡਿਪੈਂਡ ਹੈ, ਉਹ ਠੇਕਾ ਹੁੰਦਾ ਇਹਨਾਂ ਨਾਲ। ਉਹ ਅੱਠ ਘੰਟੇ ਵੀ ਚਲਾ ਸਕਦੇ, ਦਸ ਘੰਟੇ ਵੀ ਚਲਾ ਸਕਦੇ ਆ, ਉਹਨਾਂ ਦੀ ਮਰਜ਼ੀ ਤੇ ਡਿਪੈਂਡ ਹੈ। ਤੋ ਕੰਮ ਦਾ ਲਾਲਚ ਹੁੰਦਾ, ਸਾਰੇ ਦਸ ਕੁ ਘੰਟੇ ਦਾ ਐਵਰੇਜ ਚਲਾ ਹੀ ਲੈਂਦੇ ਆ।
ਸੋ ਬਹੁਤ ਬਹੁਤ ਸ਼ੁਕਰੀਆ।
Thank you ਜੀ ਜੀ ਯਾਰ।
ਸੋ ਆਲੂਆਂ ਦੇ ਵਾਸਤੇ ਜਿਹੜੀ ਇਹ ਮਸ਼ੀਨ ਹੈ ਬਹੁਤ ਹੀ ਸੋਹਣਾ ਕੰਮ ਕਰਦੀ ਪਈ ਹੈ ਤੇ ਜਿੱਥੇ ਲੇਬਰ ਦੇ ਵੱਲੋਂ ਇਸ ਕੰਮ ਨੂੰ ਕਰਨ ਦੇ ਵਿੱਚ ਕਈ ਕਈ ਦਿਨ ਲਗਾ ਦਿੱਤੇ ਜਾਂਦੇ ਸਨ, ਉੱਥੇ ਹੀ ਇਹ ਮਸ਼ੀਨ ਕੁਝ ਹੀ ਘੰਟਿਆਂ ਦੇ ਵਿੱਚ ਕੰਮ ਕਰਦੀ ਇੱਥੇ ਤੁਹਾਨੂੰ ਦਿਖਾਈ ਦੇ ਰਹੀ ਹੋਵੇਗੀ ਕਿ ਜਿਸ ਤਰੀਕੇ ਦੇ ਨਾਲ ਇੱਥੇ ਬੋਰੇ ਤੇ ਬੋਰੇ ਭਰੇ ਜਾ ਰਹੇ ਆ ਵੱਖੋ ਵੱਖਰੇ ਜੋ ਕਿ ਸਾਈਜ਼ ਦੇ ਆਲੂਆਂ ਦੇ ਹਿਸਾਬ ਦੇ ਨਾਲ, ਕਿਉਂਕਿ ਇਸ ਕੰਮ ਨੂੰ ਕਰਨ ਦੇ ਵਿੱਚ ਲੇਬਰ ਨੂੰ ਜਿੱਥੇ ਕਈ ਦਿਨ ਲੱਗਦੇ ਸਨ, ਉੱਥੇ ਹੀ ਮਸ਼ੀਨ ਨੇ ਬਹੁਤ ਸੁਖਾਲਾ ਕੰਮ ਕਰ ਦਿੱਤਾ ਹੈ। ਸੋ ਇਸ ਕੰਪਨੀ ਨੂੰ, ਜਿਹੜੀ ਇਸ ਕੰਪਨੀ ਦੇ ਐਮ ਡੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਵੱਲੋਂ ਇਸ ਨੂੰ ਲੈ ਕੇ ਕੀ ਕੁਝ ਆਖਿਆ ਗਿਆ, ਕਿਵੇਂ ਉਹਨਾਂ ਦੇ ਵੱਲੋਂ ਇਹ ਮਸ਼ੀਨ ਤਿਆਰ ਕੀਤੀ ਗਈ, ਕਿਵੇਂ ਕਿਸਾਨ ਭਰਾ ਇਸ ਮਸ਼ੀਨ ਦਾ ਫਾਇਦਾ ਲੈ ਸਕਦੇ ਨੇ, ਉਸ ਬਾਬਤ ਜਿਹੜੀ ਵੀ ਗੱਲਬਾਤ ਹੈ ਉਹਨਾਂ ਦੇ ਨਾਲ।
ਸੋ ਸਾਡੇ ਨਾਲ ਹੁਣ ਇਸ ਮਸ਼ੀਨ ਨੂੰ ਤਿਆਰ ਕਰਨ ਵਾਲੇ ਐਮ ਡੀ ਵੀ ਮੌਜੂਦ ਨੇ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਤੁਹਾਡਾ ਵੀ ਬਹੁਤ ਸਵਾਗਤ ਹੈ ਸੁਮਨ ਜੀ, ਧੰਨਵਾਦ।
ਜੀ। ਤੇ ਸਰ ਬਹੁਤ ਸੋਹਣੀ ਤੁਹਾਡੇ ਵੱਲੋਂ ਇਹ ਮਸ਼ੀਨ ਤਿਆਰ ਕੀਤੀ ਗਈ ਹੈ, ਮਸ਼ੀਨ ਜਿਹਦੇ ਨਾਲ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਕਿੱਥੇ ਲੇਬਰ ਦਾ ਇੰਨਾ ਇੰਨਾ ਮਤਲਬ ਕਿ ਟਾਈਮ ਇਨਵੈਸਟ ਹੁੰਦਾ ਸੀ, ਹੁਣ ਉਹ ਮਸ਼ੀਨ ਕੁਝ ਹੀ ਘੰਟਿਆਂ ਦੇ ਵਿੱਚ ਉਹ ਕੰਮ ਕਰ ਦਿੰਦੀ ਹੈ ਜਿਹੜਾ ਦਿਨਾਂ ਦੇ ਵਿੱਚ ਖਤਮ ਹੁੰਦਾ ਸੀ। ਸੋ ਸਭ ਤੋਂ ਪਹਿਲਾਂ ਇਸ ਮਸ਼ੀਨ ਬਾਰੇ ਦੱਸੋ ਕਿ ਕਿਵੇਂ ਸੋਚਿਆ ਇਹ ਮਸ਼ੀਨ ਤਿਆਰ ਕਰਨੀ ਚਾਹੀਦੀ ਹੈ ਜਾਂ ਇਸ ਮਸ਼ੀਨ ਨੂੰ ਇਸ ਤਰੀਕੇ ਦੇ ਨਾਲ ਇਹਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ।
ਸਭ ਤੋਂ ਪਹਿਲਾਂ ਤਾਂ ਇਹ ਹੈ ਜੀ, ਕਿਸਾਨ ਨੂੰ ਲੋੜ ਹੁੰਦੀ ਹੈ ਮਸ਼ੀਨਰੀ ਦੀ, ਤੇ ਕਿਸਾਨਾਂ ਨਾਲ ਸਾਡਾ ਸ਼ੁਰੂ ਤੋਂ ਹੀ ਰਾਬਤਾ, ਤੇ ਅਸੀਂ ਖੁਦ ਵੀ ਇੱਕ ਕਿਸਾਨ ਫਾਰਮਰ ਆ ਤੇ ਇੰਡਸਟਰੀ ਲਿਆਂਦੀ ਹੈ।
ਜੀ।
ਪਹਿਲਾਂ ਵਾਤਾਵਰਨ ਨੂੰ ਬਚਾਉਣ ਲਈ ਪਰਾਲੀ ਨੂੰ ਕੁਤਰ ਕੇ ਧਰਤੀ 'ਚ ਦਬਾਉਣ ਦੇ ਉਪਰਾਲੇ ਕੀਤੇ ਹੈ।
ਹੂੰ।
ਉਹਦੇ ਨਾਲ ਹੀ ਸਾਡੀ ਜਿਹੜੇ ਆਲੂ ਲਾਉਂਦੇ ਆ ਭਰਾ, ਇਹਨਾਂ ਨਾਲ ਸੰਬੰਧ ਸੀਗੇ।
ਜੀ।
ਬੜੇ ਚਿਰ ਤੋਂ ਮਨ 'ਚ ਸੋਚ ਸੀਗੀ ਵੀ ਕੁਛ ਨਾ ਕੁਛ ਇਹਨਾਂ ਨੂੰ ਵੱਖਰਾ ਬਣਾ ਕੇ ਦਈਏ।
ਹੂੰ।
ਵੀ ਬੜੇ ਲੰਬੇ ਸਮੇਂ ਤੋਂ ਗ੍ਰੇਡਰ ਚੱਲ ਰਹੇ ਆ ਆਪਣੇ ਪੰਜਾਬ ਦੇ ਵਿੱਚ।
ਓਕੇ।
ਤਾਂ ਆਪਾਂ ਦੇਖਿਆ ਵੀ ਇਹਨਾਂ ਨੂੰ ਉਹਨਾਂ ਦੇ ਵਿੱਚ ਕੀ ਪਰੇਸ਼ਾਨੀਆਂ ਤੇ ਵੀ ਉਹ ਉਸ ਤਰੀਕੇ ਨਾਲ ਇਹਨਾਂ ਨੂੰ ਮਸ਼ੀਨ ਬਣਾ ਕੇ ਦਿੱਤੀ ਜਾਵੇ।
ਜੀ।
ਤਾਂ ਫਿਰ ਇਹਨੂੰ ਅਸੀਂ ਜਿਹੜਾ ਇਹਦੀ ਲੰਬਾਈ ਘਟਾਈ ਹੈ
ਹੂੰ।
ਤੇ ਲੰਬਾਈ ਘਟਾਉਣ ਦੇ ਨਾਲ ਜਿਹੜੀ ਕੁਆਲਿਟੀ ਉਹਦਾ ਵੀ ਖਿਆਲ ਰੱਖਿਆ।
ਜੀ।
ਤੁਸੀਂ ਦੇਖਿਆ ਹੋਣਾ ਵੀ ਇਹ ਬਹੁਤ ਥੋੜ੍ਹੀ ਲੰਬਾਈ ਹੈ, ਵੀ ਇਹਨੂੰ ਵਨ ਪੀਸ ਆ, ਖੇਤ ਕਿਤੇ ਵੀ ਲਿਜਾ ਸਕਦੇ ਆ।
ਹੂੰ।
ਇੰਜਣ ਦੇ ਨਾਲ ਬਹੁਤ ਸੌਖਾ ਚੱਲਦਾ।
ਜੀ।
ਤੇ ਜਿਹੜੀ ਫਾਰਮਰ ਦੀ ਮਤਲਬ ਖਾਹਿਸ਼ ਹੁੰਦੀ ਹੈ ਵੀ ਜਿਹੜੀ ਸਾਡੀ ਫਸਲ ਹੈ ਉਹਦੀ ਜਿਹੜੀ ਪ੍ਰੋਡਕਸ਼ਨ ਹੈ ਉਹ ਇੱਕ ਏ ਬੀ ਸੀ ਜਿਵੇਂ ਗ੍ਰੇਡ ਇਹਨਾਂ ਦੇ ਬਣਾਏ ਹੁੰਦੇ ਆ ਤਿੰਨ ਚਾਰ ਸਾਈਜ਼, ਵੀ ਉਹਨਾਂ 'ਚ ਆਪਸ ਵਿੱਚ ਮਿਕਸਿੰਗ ਨਾ ਹੋਵੇ।
ਹਾਂਜੀ। ਹੂੰ।
ਉਹ ਸਾਡੀ ਡਿਜ਼ਾਈਨਿੰਗ ਹੀ ਇੰਨੀ ਵਧੀਆ ਕੀਤੀ ਹੋਈ ਆ ਵੀ ਉਹ ਮਿਕਸ ਨਹੀਂ ਹੁੰਦਾ।
ਜੀ।
ਉਸ ਤੋਂ ਬਾਅਦ ਜਿਵੇਂ ਹੁਣ ਪੱਟੇ ਦੀ ਕੁਆਲਿਟੀ ਆ, ਉਹ ਫਰੈਸ਼ ਪੀਸ ਪਟਾ ਆਪਾਂ ਲਾਉਂਦੇ ਆ ਕੰਪਨੀ ਦਾ, ਹਿੰਦੁਸਤਾਨ ਦਾ।
ਓਕੇ।
ਮਤਲਬ ਆਮ ਮਾਰਕੀਟ 'ਚ ਇਹ ਵੀ ਡਿਸਪੋਜ਼ਲ ਪਟੇ ਵਰਤੇ ਜਾਂਦੇ ਆ, ਉਹਨਾਂ ਦੀ ਕੋਈ ਕੀਮਤ ਸਾਰੀ ਅਠਾਰਾਂ ਹਜ਼ਾਰ ਕੋਈ ਪੰਦਰਾਂ ਹਜ਼ਾਰ ਕ ਪਟੇ ਦੀ ਕੋਸਟ ਹੁੰਦੀ ਹੈ।
ਹੂੰ।
ਇੱਥੇ ਅਸੀਂ ਇਸ ਚੀਜ਼ ਨਾਲ ਨਹੀਂ ਸਮਝੌਤਾ ਕੀਤਾ, ਜਿਹੜਾ ਸਾਡੇ ਪਟੇ ਆ ਪਚਵੰਜਾ ਹਜ਼ਾਰ ਕੋਈ ਪੈਂਹਠ ਹਜ਼ਾਰ ਵੱਖ-ਵੱਖ ਸਰਾਖਾਂ ਦੇ ਹਿਸਾਬ ਨਾਲ ਹੈ।
ਓਕੇ।
ਇਹ ਇਹਦਾ ਮਹਿੰਗਾ ਹੋਣ ਦਾ ਕਾਰਨ ਹੈ ਵੀ ਇਹਦੀ ਜਿਹੜੀ ਚੌੜਾਈ ਜ਼ਿਆਦਾ ਹੈ ਤੇ ਦੂਸਰਾ ਇਹਦੇ ਵਿੱਚ ਸੁਰਾਖ ਜ਼ਿਆਦਾ ਹੈ।
ਓਕੇ।
ਤੀਜਾ ਨੰਬਰ ਇਹ ਵੀ ਇਹ ਬੈਲਟ ਨਵੀਂ ਹੈ, ਡਿਸਪੋਜ਼ਲ ਬੈਲਟ ਦਾ ਆਟੋਮੈਟਿਕ ਹੀ ਰੇਟ ਉੱਧਰ ਰਹਿ ਜਾਂਦਾ।
ਹੂੰ। ਹੂੰ।
ਫਿਰ ਜਿਹੜੀ ਇਹਦੀ ਕੰਘੀ ਲਾਈ ਜਾਂਦੀ ਹੈ ਪਟਿਆਂ ਨੂੰ ਆਪਸ ਵਿੱਚ ਜੋੜਨ ਵਾਸਤੇ, ਉਹ ਅਸੀਂ ਜਪਾਨ, ਮੇਡ ਇਨ ਜਪਾਨ ਦੀ ਕੰਘੀ ਵਰਤਦੇ ਹਾਂ ਜਿਹੜੀ ਸੈਲੇਜ ਬੇਲਰਾਂ 'ਚ ਹੁੰਦੀ ਹੈ।
ਹੂੰ।
ਉਹਦੀ ਲਾਈਫ ਜ਼ਿਆਦਾ ਹੈ,
ਓਕੇ। ਹੂੰ।
ਕਿਉਂਕਿ ਫਾਰਮਰ ਇੱਕ ਵਾਰੀ ਪੈਸਾ ਲਾਉਂਦਾ, ਉਹ ਰੋਜ਼-ਰੋਜ਼ ਇਸ ਚੀਜ਼ਾਂ 'ਤੇ ਨਹੀਂ ਲਾ ਸਕਦਾ, ਤਾਂ ਉਸ ਨੂੰ ਵੀ ਅਸੀਂ ਧਿਆਨ 'ਚ ਰੱਖਿਆ।
ਬਿਲਕੁਲ। ਹੂੰ।
ਬਾਕੀ ਛਾਂਟੀ ਦੀ ਗੱਲ ਆ ਵੀ ਇਹਦੇ ਵਿੱਚ ਵਨ ਪੀਸ ਲੰਬਾਈ ਦੇ ਵਿੱਚ ਹੀ ਆਪਾਂ ਪੰਜ ਛਾਂਟੀ ਗ੍ਰੇਡਰ ਲੈ ਸਕਦੇ ਹਾਂ, ਚਾਰ ਵੀ ਲੈ ਸਕਦੇ ਹਾਂ, ਤਿੰਨ ਵਾਲਾ ਵੀ ਬਣ ਬਣ ਜਾਂਦਾ। ਜਿਹੜਾ ਸਾਈਜ਼ ਅਗਲਾ ਮੰਗਦਾ ਫਿਰ ਉਹ ਸਾਈਜ਼ ਆਪਾਂ ਬਣਾ ਦਿੰਦੇ।
ਓਕੇ। ਇਸ ਮਸ਼ੀਨ ਨੂੰ ਤਿਆਰ ਕਰਨ ਦੇ ਵਿੱਚ ਕਿੰਨਾ ਕੁ ਸਮਾਂ ਲੱਗ ਗਿਆ ਤੇ ਹੁਣ ਕਿਸਾਨ ਭਰਾਵਾਂ ਦਾ ਇਸ ਮਸ਼ੀਨ ਨੂੰ ਦੇ ਮਤਲਬ ਕਿ ਦੇਖਣ ਤੋਂ ਬਾਅਦ, ਇਸ ਮਸ਼ੀਨ ਦੀ ਵਰਤੋਂ ਕਰਨ ਤੋਂ ਬਾਅਦ ਉਹਨਾਂ ਦੀ ਕੀ ਫੀਡਬੈਕ ਆ, ਉਹ ਕੀ ਕੁਝ ਆਖਦੇ ਪਏ ਨੇ?
ਫਾਰਮਰ ਖੁਸ਼ ਹੈ, ਅਸੀਂ ਮਸ਼ੀਨਾਂ ਦਿੱਤੀਆਂ।
ਹੂੰ।
ਇਹਦੇ ਨਾਲ ਨਾ ਅਸੀਂ ਇੱਕ ਰੂਲਰ ਟਾਈਪ ਪਾਈਪ ਵਾਲਾ ਗ੍ਰੇਡਰ ਬਣਾਇਆ ਜਿਹੜਾ ਪਿਛਲੇ ਤਿੰਨ ਸਾਲ ਤੋਂ, ਉਹ ਲੰਬੀ ਚਾਲ ਦੇ ਜਿਵੇਂ ਸੁਲਤਾਨਾ ਹੋ ਗਿਆ, ਐਫ ਐਮ ਹੋ ਗਿਆ, ਹੋਰ ਲੰਬੇ ਆਲੂ ਜਿਹੜੇ ਹੁੰਦੇ ਆ ਉਹਨਾਂ ਲਈ ਉਹ ਬੈਸਟ ਹੈ, ਗੋਲ ਆਲੂ ਲਈ ਵੀ ਬੈਸਟ ਹੈ।
ਓਕੇ। ਹੂੰ। ਹੂੰ। ਓਕੇ।
ਬਾਕੀ ਉਹਦੇ 'ਚ ਜਿਵੇਂ ਕੋਈ ਡੈਮਡ ਵਗੈਰਾ, ਕੋਈ ਨਿੱਕਾ ਮੋਟਾ ਚਿਪਟਾ ਆਲੂ ਹੁੰਦਾ, ਉਹਦੇ 'ਚ ਥੋੜ੍ਹੀ ਜਿਹੀ ਅਸੀਂ ਮਿਕਸ ਨਹੀਂ ਅਸੀਂ ਕਹਿ ਸਕਦੇ ਉਹਨੂੰ ਵੀ ਉਹ ਥੋੜ੍ਹੀ ਬਹੁਤੀ ਸ਼ਿਕਾਇਤ ਹੈ, ਪਰ ਕਿਸਾਨ ਉਸ ਚੀਜ਼ ਨੂੰ ਥੋੜ੍ਹਾ ਜਿਹਾ ਨਹੀਂ ਪਸੰਦ ਕਰਦੇ।
ਹੂੰ। ਜੀ। ਹੂੰ।
ਜਿਹੜੇ ਸੁਲਤਾਨਾ ਹੋਰ ਆਲੂ ਵੈਰਾਈਟੀ ਹੈ ਉਹਦੇ ਲਈ ਉਹ ਬਹੁਤ ਵਧੀਆ।
ਹੂੰ।
ਉਹਨਾਂ ਦਾ ਐਮ ਡੀ ਵੀ ਉਸ ਨੂੰ ਪ੍ਰਵਾਨ ਕਰਕੇ ਗਿਆ, ਮੈਨੂੰ ਹੁਣ ਉਹਨਾਂ ਦੇ ਬੁਕਿੰਗ ਵੀ ਹੋਈ ਵੀ ਹੈ ਸਾਡੇ ਕੋਲ।
ਹੂੰ।
ਤਾਂ ਇਹ ਜਿਹੜਾ ਗ੍ਰੇਡਰ ਹੈ ਇਹਦੇ ਨਾਲ ਦੇ ਅਸੀਂ ਦੋ ਪੀਸ ਦਿੱਤੇ ਸੀਗੇ ਐਜ ਏ ਟਰਾਇਲ ਤੌਰ 'ਤੇ, ਮਤਲਬ ਵੀ ਫਾਰਮਰ ਨੂੰ ਦਿੱਤੇ ਵੀ ਹੋਏ ਆ ਤੇ ਸਾਡਾ ਟਰਾਇਲ ਵੀ ਸੀ ਵੀ ਅਸੀਂ ਇਹਦੇ 'ਚ ਹੋਰ ਕੀ ਵਧੀਆ ਕਰ ਸਕਦੇ ਹਾਂ, ਫਿਰ ਮਾਰਕੀਟ 'ਚ ਉਤਾਰਾਂਗੇ।
ਜੀ। ਹੂੰ। ਓਕੇ।
ਹੁਣ ਅੱਗੇ ਸਾਡੀ ਆਉਣ ਵਾਲੇ ਸੀਜ਼ਨ ਦੀ ਪੂਰੀ ਫੁੱਲ ਤਿਆਰੀ ਹੈ ਤੇ ਵਧੀਆ ਸਾਡੇ ਕੋਲੇ ਆਵਾਜ਼ ਵੀ ਆ ਗਈ ਆ ਤੇ ਇਹਦੇ 'ਤੇ ਸਬਸਿਡੀ ਵੀ ਆ।
ਜੀ। ਹੂੰ।
ਤੁਹਾਨੂੰ ਸ਼ਾਇਦ ਵਿੱਚੋਂ ਗੱਲ ਤੁਸੀਂ ਨਹੀਂ ਕੀਤੀ, ਮੈਂ ਤੁਹਾਡੇ ਧਿਆਨ 'ਚ ਕਰਾ ਦਿਆਂ।
ਜੀ, ਜ਼ਰੂਰ।
ਪੱਚੀ ਪਰਸੈਂਟ ਤੇ ਤੇਤੀ ਪਰਸੈਂਟ ਜੇ ਆਪਾਂ ਆਦਮੀ ਦੇ ਨਾਂ 'ਤੇ ਲੈਂਦੇ ਹਾਂ ਤਾਂ ਪੱਚੀ ਪਰਸੈਂਟ ਸਬਸਿਡੀ ਹੈ, ਜੇ ਆਪਾਂ ਔਰਤ ਦੇ ਨਾਂ 'ਤੇ ਲਵਾਂਗੇ ਤਾਂ ਫਿਰ ਤੇਤੀ ਪਰਸੈਂਟ ਸਬਸਿਡੀ ਹੈ।
ਹੂੰ। ਹੂੰ।
ਤੇ ਬੈਂਕ ਲੋਨ ਦੀ ਮਤਲਬ ਉਹਨਾਂ ਦਾ ਜਿਹੜਾ ਬੈਲ ਸਿੰਬਲ ਉਹ ਸਹੀ ਚਾਹੀਦਾ।
ਓਕੇ, ਮਤਲਬ ਕਿਸਾਨ ਭਰਾਵਾਂ ਦਾ ਫਾਇਦਾ ਹੀ ਫਾਇਦਾ।
ਹਾਂਜੀ, ਫਾਇਦਾ। ਹਾਂਜੀ, ਅਸੀਂ ਉਹ ਸਬਸਿਡੀ ਜੇ ਕਿਸਾਨ ਭਰਾ ਕੋਈ ਸਾਡੇ ਨਾਲ ਤਾਲਮੇਲ ਕਰੂਗਾ ਤਾਂ ਅਸੀਂ ਫਾਈਲਾਂ ਵੀ ਲਗਵਾ ਦੇਂਗੇ।
ਹੂੰ। ਓਕੇ।
ਹਾਂਜੀ,
ਤੇ ਇਸ ਤੋਂ ਇਲਾਵਾ ਸਰ, ਤੁਹਾਡੀ ਕੰਪਨੀ ਦੀ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਕਦੋਂ ਤੋਂ ਇਹ ਕੰਮ ਕਰ ਰਹੇ ਹੋ ਤੇ ਹੋਰ ਕਿਹੜੇ-ਕਿਹੜੇ ਖੇਤੀਬਾੜੀ ਨੂੰ ਲੈ ਕੇ ਚੀਜ਼ਾਂ ਤਿਆਰ ਕਰ ਰਹੇ ਹੋ, ਕਿਹੜੇ ਸੰਦ ਵਗੈਰਾ?
ਜਿਹੜੀ ਤੁਸੀਂ ਪਿਛੋਕੜ ਦੀ ਗੱਲ ਕੀਤੀ, ਉਹ ਤਾਂ ਪਿਤਾ ਪੁਰਖੀ ਧੰਦਾ ਚੱਲਦਾ ਸੀਗਾ, ਪਰ ਜਿਹੜੀ ਇੰਡਸਟਰੀ ਚਾਨੀ ਐਗਰੋ ਇੰਡਸਟਰੀ ਦੇ ਨਾਂ ਤੇ ਅਸੀਂ ਰਜਿਸਟਰਡ ਕਰਾਈ ਆ ਫਰਮ, ਇਹ ਦੋ ਹਜ਼ਾਰ ਨੌ ਚ ਹੈ।
ਹੂੰ। ਓਕੇ।
ਦੋ ਹਜ਼ਾਰ ਨੌ ਚ ਅਸੀਂ ਪਹਿਲਾ paddy straw straw collector machine ਦੇ ਨਾਂ ਤੇ ਤਿਆਰ ਕੀਤੀ, ਫਿਰ ਸਟਾਕ ਹਾਰਵੈਸਟਰ ਨਾਂ ਨਾਂ ਦੀ ਮਸ਼ੀਨ ਤਿਆਰ ਕੀਤੀ, ਫਿਰ ਉਸ ਤੋਂ ਬਾਅਦ ਫੋਰੇਜ ਹਾਰਵੈਸਟਰ ਮਸ਼ੀਨ ਤਿਆਰ ਕੀਤੀ, ਫਿਰ ਅਸੀਂ paddy straw chopper shredder two in one machine ਬਣਾਈ, ਜਿਹੜੀ ਕਿ ਪੰਜਾਬ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਉਹ 'ਤੇ ਇੱਕ ਲੱਖ ਰੁਪਈਆ ਸਬਸਿਡੀ ਸ਼ੁਰੂ ਕਰਾਈ ਸੀ, ਫਿਰ ਪੂਰੇ ਇੰਡੀਆ ਦੇ ਵਿੱਚ ਹੋ ਗਈ।
ਹੂੰ। ਹੂੰ।
ਅੱਜ ਉਹ ਪਹਿਲੇ ਨੰਬਰ ਦੀ ਮਸ਼ੀਨ ਹੈ, ਸਾਡੇ ਚਾਨੀ ਪੈਡੀ ਸਟਰਾ ਰੀਪਰ ਦੇ ਨਾਂ ਤੇ ਚੱਲਦਾ,
ਓਕੇ। ਹੂੰ।
ਜਿਹੜਾ ਕਿ ਇਸ ਮਸ਼ੀਨ ਚੱਲਣ ਦੇ ਵਿੱਚ ਵੀ ਬਹੁਤ ਰੈਲੀ ਆ, ਟਰਾਲੀਆਂ ਵੀ ਵੱਧ ਭਰਦੀ ਆ, ਡੀਜ਼ਲ ਦੀ ਖਪਤ ਵੀ ਘੱਟ ਆ ਔਰ ਲੰਬੀ ਲਾਈਫ ਆ ਉਸ ਮਸ਼ੀਨ ਦੀ।
ਓਕੇ।
ਤੇ ਇਸ ਦੇ ਨਾਲ ਹੀ ਜਿਵੇਂ ਫੋਰੇਜ ਹਾਰਵੈਸਟਰ ਭਾਰਤ ਦੀ ਪਹਿਲੀ ਮਸ਼ੀਨ ਆਪਾਂ ਡਿਜ਼ਾਈਨ ਕੀਤੀ ਸੀਗੀ, ਤੇ ਅੱਜ ਉਹਦੇ ਵਿੱਚ ਆਪਾਂ ਡਬਲ ਇੰਜਨ ਸਿਕਸ ਰੋ, ਮਤਲਬ ਛੇ ਲਾਈਨਾਂ ਲੈ ਕੇ ਜਾਣ ਵਾਲੀ ਮਸ਼ੀਨ, ਸਿੰਗਲ ਇੰਜਨ ਤੇ ਪੰਜ ਲਾਈਨਾਂ ਵਾਲੀ ਮਸ਼ੀਨ, ਚਾਰ ਲਾਈਨਾਂ ਵਾਲੀ ਵੀ ਹੈ, ਪਰ ਅਸੀਂ ਅੱਜ ਜਿਹੜੀ ਸਾਡੀ ਪ੍ਰੋਡਕਸ਼ਨ ਚੱਲਦੀ ਆ ਉਹ ਪੰਜ ਤੇ ਛੇ ਲਾਈਨਾਂ ਵਿੱਚ ਚੱਲਦੀ ਹੈ।
ਹੂੰ। ਹੂੰ।
ਏਸੀ ਕੈਬਨ ਵੀ ਆ ਉਹਦੇ ਵਿੱਚ, ਰੋਡ ਕਾਪੀ ਸਾਰਾ ਰਜਿਸਟਰਡ ਹੁੰਦੀ ਹੈ, ਬੀਮਾ ਵੀ ਹੁੰਦਾ, ਸਾਰਾ ਕੁਝ ਉਹਦੇ ਤੇ ਹੋ ਰਿਹਾ, ਭਾਰਤ ਸਰਕਾਰ ਵੱਲੋਂ ਪਾਸ ਹੈ।
ਓਕੇ। ਹੂੰ।
ਤੇ ਇਸ ਦੇ ਨਾਲ ਹੀ ਜਿਵੇਂ ਪੈਡੀ ਸਟਰਾ ਚੋਪਰ ਸ਼ਰੈਡਰ, ਉਹਦੀ ਵੀ ਹੁਣ ਸਬਸਿਡੀ ਚੱਲਦੀ ਹੈ, ਤੇ ਪੰਜਾਬ ਸਰਕਾਰ ਨੇ ਇਸ਼ਤਿਹਾਰ ਵੀ ਦਿੱਤਾ ਆਪਣਾ ਵੀ ਜਿਹੜਾ ਪੰਜਵੇਂ ਮਹੀਨੇ ਤੱਕ ਬਾਰਾਂ ਤਰੀਕ ਤੱਕ ਤੁਸੀਂ ਐਪਲੀਕੇਸ਼ਨ ਲਾ ਸਕਦੇ ਆ, ਤੇ ਉਹਦੇ ਵਿੱਚ super seeder, paddy chopper shredder ਤੇ ਸ਼ਰੈਡਰ ਸੀਡਰ, ਇਸ ਤਰ੍ਹਾਂ ਦੀਆਂ ਮਸ਼ੀਨਾਂ ਵੀ ਆਉਣਗੀਆਂ ਵਿੱਚ, ਤੇ ਨਾਲ ਸਬ ਸਵੈਲਰ ਬਣਦਾ, ਰੋਟਾਵੇਟਰ ਵੀ ਬਣਦਾ।
ਹੂੰ। ਓਕੇ।
ਫਿਰ ਅਸੀਂ ਇੱਕ ਤੁਹਾਨੂੰ ਵੀਡੀਓ ਵੀ ਆਪਾਂ ਬਣਾਵਾਂਗੇ ਉਹਦੀ, ਉਹ ਹੈਗਾ ਸਾਈਲੇਜ ਕਟਰ ਫਾਰਮਰ ਲਈ, ਜਿਹੜਾ ਕਿ ਅਚਾਰ ਪਾਇਆ ਹੁੰਦਾ ਟੋਏ ਦੇ ਵਿੱਚ, ਉਹਨੂੰ ਪੱਟ ਕੇ ਉਹ ਪੋਲਾ ਕਰ ਦਿੰਦਾ, ਉਸ ਤੋਂ ਬਾਅਦ ਉਹਨੂੰ ਡੰਗਰਾਂ ਲਈ ਪਾਇਆ ਜਾਂਦਾ ਟੀ ਐਮ ਆਰ 'ਚ ਮਿਕਸ ਕਰਕੇ।
ਹੂੰ। ਓਕੇ।
ਤਾਂ ਉਹ ਪਿੱਛੇ ਪੰਜ ਸੱਤ ਡੇਅਰੀ ਫਾਰਮਰ ਜਿਹੜੇ ਪੀ ਡੀ ਐਫ ਦੇ, ਉਹਨਾਂ ਨੇ ਸੂਝਵਾਨ ਉਹਨਾਂ ਨੇ ਲਏ ਸੀ ਵੀ ਐਜ ਟਰਾਇਲ ਤੌਰ 'ਤੇ, ਤਾਂ ਉਹਨਾਂ ਨੂੰ ਉਹ ਟਰਾਇਲ ਵਧੀਆ ਲੱਗਾ ਤੇ ਹੁਣ ਉਹ ਪੀਸ ਸਾਡੇ ਰੈਡੀ ਬਣੇ ਵੀ ਪਏ ਆ, ਜਿਵੇਂ ਜਿਵੇਂ ਆਰਡਰ ਆਉਣਗੇ ਅੱਗੇ ਅੱਗੇ ਭੇਜ ਦਿਆਂਗੇ
ਓਕੇ। ਹੂੰ। ਹੂੰ। ਓਕੇ।
ਜੀ।
ਸੋ ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਆਪਣੀ ਇਸ ਪੋਟੈਟੋ ਮਸ਼ੀਨ ਨੂੰ ਲੈ ਕੇ ਤੇ ਹੋਰ ਇੰਡਸਟਰੀ ਨੂੰ ਲੈ ਕੇ ਗੱਲਬਾਤ ਕੀਤੀ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਕਿਸਾਨ ਭਰਾਵਾਂ ਦੇ ਲਈ ਬਹੁਤ ਸੋਹਣਾ ਕੰਮ ਕਰ ਰਹੇ ਹੋ।
ਠੀਕ ਹੈ ਜੀ। ਸਾਡਾ ਜਿਹੜਾ ਨਾ ਮੇਨ ਇੱਕ ਗੱਲ ਰਹਿ ਗਈ, ਸਾਡੇ ਨਾ ਕਈ ਵਾਰ ਭੁਲੇਖਾ ਪੈ ਜਾਂਦਾ ਫਾਰਮਰ ਨੂੰ ਵੀ ਚਾਨੀ ਕਿੱਥੇ ਆ, ਕੌਣ ਹੈ।
ਹੂੰ
ਸਾਡਾ ਅਸਲ ਮੇਨ ਹੈਗਾ ਜ਼ਿਲ੍ਹਾ ਬਠਿੰਡਾ ਹੈ, ਰੋਡ ਬਾਜਾਖਾਨਾ ਬਰਨਾਲਾ, ਨੀਅਰ ਭਗਤਾ ਭਾਈ।
ਓਕੇ ਓਕੇ, ਆਪਣਾ ਕੰਟੈਕਟ ਨੰਬਰ ਵੀ ਸ਼ੇਅਰ ਕਰ ਦਿਓ ਨਾਲ ਜਿਹੜੇ ਕਿਸਾਨ ਭਰਾਵਾਂ ਨੇ ਖਰੀਦਣਾ ਹੋ ਤੁਹਾਡੇ ਕੋਲ ਸੰਪਰਕ ਕਰ ਸਕਦੇ ਨੇ।
ਮੇਰਾ ਮਤਲਬ ਕੰਟੈਕਟ ਨੰਬਰ, ਹਾਂਜੀ ਹਾਂਜੀ, ਸਾਡੇ ਕੰਟੈਕਟ ਨੰਬਰ ਦੋ ਆ ਜੀ, ਅਠਾਨਵੇਂ ਇੱਕ ਸੌ ਛਿਆਲੀ ਛੱਬੀ ਤਿੰਨ ਪੱਚੀ।
ਹੂੰ ਓਕੇ,
ਦੂਸਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਅੱਸੀ ਤੀਹ ਛੇ ਇਕੱਤੀ,
ਇੱਕ ਵਾਰ ਫਿਰ ਤੋਂ ਰਿਪੀਟ ਕਰ ਦਿਓ ਦੋਵੇਂ ਨੰਬਰ।
ਅਠਾਨਵੇਂ ਇੱਕ ਸੌ ਛਿਆਲੀ ਛੱਬੀ ਤਿੰਨ ਪੱਚੀ, ਅਠਾਨਵੇਂ ਸੱਤ ਸੌ ਅੱਸੀ ਤੀਹ ਛੇ ਇਕੱਤੀ, ਸਰੀਏ ਵਾਲਾ ਪਿੰਡ, ਜ਼ਿਲ੍ਹਾ ਬਠਿੰਡਾ, ਬਾਜਾਖਾਨਾ ਬਰਨਾਲਾ ਰੋਡ, ਨੀਅਰ ਭਗਤਾ ਭਾਈ।
ਹੂੰ ਜੀ। ਸੋ ਕਿਸਾਨ ਭਰਾਵਾਂ ਨੂੰ ਵੀ ਅਪੀਲ ਹੈ ਕਿ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਜਿਹੜਾ ਖੇਤੀਬਾੜੀ ਦੇ ਵਿੱਚ ਕੰਮ ਸੁਖਾਲਾ ਹੋ ਸਕੇ ਤਾਂ ਜ਼ਰੂਰ ਤੁਸੀਂ ਇਸ ਕੰਪਨੀ ਦੇ ਨਾਲ ਸੰਪਰਕ ਕਰ ਸਕਦੇ ਹੋ।
ਧੰਨਵਾਦ।
ਤੁਹਾਨੂੰ ਨੰਬਰ ਤੁਹਾਡੀ ਟੀਵੀ ਸਕਰੀਨ ਤੇ ਲਿਖੇ ਹੋਏ ਦਿਖਾਈ ਦਿੱਤੇ ਹੋਣਗੇ ਤੇ ਨਾਲ ਦੀ ਨਾਲ ਤੁਸੀਂ ਇੱਥੇ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ। ਧੰਨਵਾਦ।
ਸੋ ਆਲੂਆਂ ਤੇ ਕੰਮ ਕਰਨ ਵਾਲੀ ਮਸ਼ੀਨ ਬਾਬਤ ਤੁਹਾਡੇ ਨਾਲ ਵਿਸਤਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਅਜਿਹੀਆਂ ਵੱਖੋ ਵੱਖਰੀਆਂ ਵੀਡੀਓਜ਼ ਵਾਸਤੇ ਤੁਸੀਂ ਜੁੜੇ ਰਹਿਣਾ ਹੈ Advisor News ਦੇ ਨਾਲ। ਧੰਨਵਾਦ।
ਹੈਲੋ ਡੀਅਰ ਫਾਰਮਰਸ, ਜਿਹੜੇ ਕਿਸਾਨਾਂ ਦਾ ਡੈਰੀ ਫਾਰਮ ਹੈ ਤੇ ਜੋ ਕਿਸਾਨ ਫੋਰੈਸਟ ਹਾਰਵੈਸਟਰ ਮਸ਼ੀਨ ਲੈਣਾ ਚਾਹੁੰਦੇ ਹਨ, ਇਹ ਵੀਡੀਓ ਉਹਨਾਂ ਲਈ ਬਹੁਤ ਹੀ ਬੈਨੀਫੀਸ਼ੀਅਲ ਹੈ। ਅਸੀਂ ਤੁਹਾਡੇ ਲਈ ਬਹੁਤ ਹੀ ਹਾਈ ਕੁਆਲਿਟੀ ਦੀ ਮਸ਼ੀਨਾਂ ਲੈ ਕੇ ਆਏ ਹਾਂ। ਸਾਡੀ company forest harvester India first Channi ਨੌਂ ਸੌ ਮਾਡਲ ਲੈ ਕੇ ਆਈ ਹੈ, ਜਿਸ ਵਿੱਚ ਚਾਰ ਰੋ ਤੋਂ ਛੇ ਰੋ ਤੱਕ ਮਸ਼ੀਨਾਂ ਅਵੇਲੇਬਲ ਹਨ, ਜਿਸ ਵਿੱਚ ਡਬਲ ਇੰਜਨ ਛੇ row without urea model available ਹੈ। ਡਬਲ ਇੰਜਨ ਵਾਲੀ ਮਸ਼ੀਨ ਦਾ ਰੋਡ ਤੇ ਟਰੈਵਲਿੰਗ ਟਾਈਮ ਖਰਚਾ ਕਾਫੀ ਘੱਟ ਹੈ। ਇਹ ਮਾਡਲ ਬਣਾਉਣ ਲਈ ਸਾਡੀ ਕੰਪਨੀ ਨੂੰ ਕਾਫੀ ਲੰਬਾ ਸਮਾਂ ਮਿਹਨਤ ਕਰਨੀ ਪਈ, ਜਿਸ ਨਾਲ ਮਸ਼ੀਨ ਦੀ ਗੁਣਵੱਤਾ ਕਾਫੀ ਵੱਧ ਗਈ ਹੈ। ਇਸ ਮਸ਼ੀਨ ਦੀ ਸਾਈਲੇਜ ਦੀ ਗੁਣਵੱਤਾ ਬਹੁਤ ਹੀ ਹਾਈ ਕੁਆਲਿਟੀ ਅਤੇ ਹਾਈ ਨਿਊਟ੍ਰੀਸ਼ਨ ਵਾਲੀ ਹੁੰਦੀ ਹੈ ਤੇ ਇਹ ਮੱਕੀ ਦਾਣੇ ਨੂੰ ਚੰਗੀ ਤਰ੍ਹਾਂ ਕ੍ਰਸ਼ ਕਰਦੀ ਹੈ। ਤੁਸੀਂ ਆਪਣੀ ਚੋਇਸ ਅਨੁਸਾਰ ਕੁਤਰਾ ਮੋਟਾ ਜਾਂ ਬਰੀਕ ਕਰ ਸਕਦੇ ਹੋ। ਇਸ ਮਸ਼ੀਨ ਦੀ ਹੋਰ ਵਧੇਰੇ ਜਾਣਕਾਰੀ ਲੈਣ ਲਈ ਜਾਂ ਬੁਕਿੰਗ ਕਰਵਾਉਣ ਲਈ ਸਾਡੀ ਟੈਕਨੀਕਲ ਟੀਮ ਨਾਲ ਸੰਪਰਕ ਕਰੋ। Thank you.